ਮੈਂ ਪੰਜਾਬ ਨੂੰ ਸਵਾਲ ਕਰਦਾ, ਪੰਜਾਬ ਤਾਂ ਹੁਣ ਫਿਲਾਸਫੀ ਵੀ ਨਵੀਂ ਕ੍ਰੀਏਟ ਨਹੀਂ ਕਰ ਰਿਹਾ। ਸਭ ਤੋਂ ਜ਼ਿਆਦਾ ਸਾਡੇ ਕੋਲੋਂ ਗੁਰੂ ਸਾਹਿਬਾਨਾਂ ਨੇ ਫਿਲਾਸਫੀ ਕ੍ਰੀਏਟ ਕੀਤੀ। ਸਾਡਾ ਦਰਸ਼ਨ ਸ਼ਾਸਤਰ ਬਹੁਤ ਮਹਾਨ ਹੈ। ਅਸੀਂ ਜਿਹਨੂੰ ਮੱਥਾ ਟੇਕਦੇ ਨੇ ਨਾ, ਸਾਡੀ ਮੂਰਖਤਾ ਜਿਸ ਨੂੰ ਅਸੀਂ ਮੱਥਾ ਟੇਕ ਕੇ ਗੁਰਬਾਣੀ ਕਹਿ ਕੇ ਪਾਸੇ ਹੋ ਜਾਂਦੇ ਹਾਂ, ਨਹੀਂ, ਉਹ ਆਪਣੇ ਸਮੇਂ ਦਾ ਮਹਾਨ ਦਰਸ਼ਨ ਹੈ।
ਹੂੰ
ਐਦੋਂ ਉੱਪਰ ਕੁਝ ਨਹੀਂ ਅਸੀਂ ਪੰਜਾਬ ਕ੍ਰੀਏਟ ਕਰ ਸਕਦਾ ਸੀ ਜੋ ਗੁਰੂਆਂ ਨੇ ਸਾਨੂੰ ਕ੍ਰੀਏਟ ਕਰਕੇ ਦੇ ਦਿੱਤਾ।
ਹੂੰ
ਠੀਕ ਹੈ, ਅਸੀਂ ਉਹਦੀ ਕਿੰਨੀ ਕੁ ਕਦਰ ਕਰਦੇ ਹਾਂ, ਉਸ ਤੋਂ ਅਗਾਂਹ ਅਸੀਂ ਉਸ ਪਰੰਪਰਾ ਨੂੰ ਕਿੰਨਾ ਕੁ ਜਾਰੀ ਰੱਖ ਰਹੇ ਹਾਂ। ਅਸੀਂ ਤਾਂ ਉਸ ਗੁਰਬਾਣੀ ਨੂੰ ਵੀ ਮਜ਼ਾਕ ਉਡਾ ਰਹੇ ਹਾਂ, ਉਸ ਗੁਰਬਾਣੀ ਦਾ ਵੀ। ਅਸੀਂ ਗੁਰੂਆਂ ਦੇ ਫਲਸਫੇ ਨੂੰ ਮੰਨਦੇ ਹੀ ਨਹੀਂ ਕਿਸੇ ਤਰੀਕੇ ਦੇ ਨਾਲ, ਉਹਦੀ ਰਿਸਪੈਕਟ ਕਰਨ ਨੂੰ ਵੀ ਤਿਆਰ ਨਹੀਂ। ਉਸੇ ਫਲਸਫੇ ਦੀ ਗੱਲ ਕਰਕੇ ਕੋਈ ਬੰਦਾ ਅਚਾਨਕ ਰਾਤੋਂ ਰਾਤ ਸਾਡਾ ਨਾਇਕ ਬਣ ਜਾਂਦਾ, ਲੀਡਰ ਬਣ ਜਾਂਦਾ, ਉਹ ਉਸ ਫਲਸਫੇ ਨੂੰ ਜਾਣਦਾ ਤਾਂ ਹੈ ਨਹੀਂ। ਤੇ ਸਾਡੇ ਗੁਰੂਆਂ ਦਾ ਇਹ ਮਕਸਦ ਸੀਗਾ। ਤਾਂ ਦੇਖੋ, ਅਸੀਂ ਪੰਜਾਬ ਕਿੱਥੇ ਫਿਲਾਸਫੀ ਕ੍ਰੀਏਟ ਕਰ ਰਿਹਾ। ਤੁਸੀਂ ਸਪੋਰਟਸ ਦੇ ਵਿੱਚ ਗੱਲ ਕਰਕੇ ਦਿਖਾਓ, ਤੁਸੀਂ ਸਾਇੰਸ ਦੇ ਵਿੱਚ ਗੱਲ ਕਰੋ, ਟੈਕਨੋਲੋਜੀ ਦੇ ਵਿੱਚ ਗੱਲ ਕਰੋ, ਸੰਚਾਰ ਦੇ ਵਿੱਚ ਗੱਲ ਕਰੋ, ਅਸੀਂ ਪੰਜਾਬੀ ਦੇਸ਼ ਵਿੱਚ ਕਿੱਥੇ ਆ? ਤੇ ਮੈਂ ਸਵਾਲ ਕਰਦਾ, ਸਾਡਾ ਦੇਸ਼ ਇੰਟਰਨੈਸ਼ਨਲ ਲੈਵਲ ਤੇ ਕਿੱਥੇ ਹੈ? ਕਿਉਂਕਿ ਅਸੀਂ ਆਪ ਇੱਕ ਖੂਹ 'ਚ ਡਿੱਗੇ ਹਾਂ। ਅਸੀਂ ਐਜੂਕੇਸ਼ਨ ਨੂੰ ਇੰਨਾ ਜ਼ਿਆਦਾ ਪ੍ਰਾਈਵੇਟ।
ਹੂੰ।